ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। H K mind growth academy ਵੱਲੋਂ ਹਿਪਨੋਥੈਰੇਪੀ ਦੇ ਰਾਹੀਂ ਬਹੁਤ ਸਾਰੇ ਭੈਣ ਭਰਾਵਾਂ ਦੇ ਇਲਾਜ ਕੀਤੇ ਗਏ ਨੇ। ਉਹਨਾਂ ਦੇ ਵਿੱਚੋਂ ਅੱਜ ਇੱਕ ਵੀਰ ਤੁਹਾਡੇ ਨਾਲ, ਜਿਨ੍ਹਾਂ ਨੇ ਹਿਪਨੋਥੈਰੇਪੀ ਰਾਹੀਂ ਤੰਦਰੁਸਤੀ ਹਾਸਲ ਕੀਤੀ ਹੈ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਸਦਕਾ, ਉਹਨਾਂ ਨਾਲ ਮਿਲਾਉਣ ਜਾ ਰਹੇ ਹਾਂ, ਕਿਉਂਕਿ ਅਸੀਂ ਇਹਨਾਂ ਦਾ ਚਿਹਰਾ ਵੀ ਤਾਂ ਨਹੀਂ ਦਿਖਾ ਰਹੇ ਤੇ ਕਿਉਂਕਿ ਬਹੁਤ ਸਾਰੇ ਭੈਣ ਭਰਾਵਾਂ ਦੀ ਪ੍ਰਾਈਵੇਸੀ ਹੁੰਦੀ ਆ। ਸੋ ਆਪਾਂ ਕਿਸੇ ਦੀ ਨਿੱਜੀ ਜ਼ਿੰਦਗੀ 'ਚ ਦਖਲਅੰਦਾਜ਼ੀ ਨਹੀਂ ਕਰਦੇ, ਸੋ ਇਸ ਲਈ ਅਸੀਂ ਪ੍ਰਾਈਵੇਸੀ ਦਾ ਖਾਸ ਖਿਆਲ ਰੱਖਦੇ ਹਾਂ। ਭਾਈ ਸਾਹਿਬ, ਤੁਸੀਂ ਆਪਣਾ ਵੀਰ ਜ਼ਿਲ੍ਹਾ ਦੱਸ ਦਿਓ, ਜ਼ਿਲ੍ਹਾ ਕਿਹੜਾ ਤੁਹਾਡਾ?
ਬਠਿੰਡਾ ਜੀ।
ਇਹ ਬਠਿੰਡੇ ਜ਼ਿਲ੍ਹੇ ਤੋਂ ਇਹਨਾਂ ਵੀਰਾਂ ਦਾ ਸਾਡੇ ਨਾਲ ਰਾਬਤਾ ਹੋਇਆ ਸੀ। ਸੋ ਕੀ ਤਕਲੀਫ ਕੀ ਸੀ ਤੁਹਾਨੂੰ?
ਮੈਨੂੰ ਡਰ ਜਿਹਾ ਲੱਗਦਾ ਰਹਿੰਦਾ ਸੀਗਾ ਜੀ ਅਤੇ ਕੰਮ ਕਰਨ ਨੂੰ ਕੋਈ ਚਿੱਤ ਨਹੀਂ ਸੀ ਕਰਦਾ ਮੇਰਾ।
ਮਤਲਬ ਇਹ ਡਰ ਲੱਗਦਾ ਰਹਿੰਦਾ ਸੀ, ਤੌਖਲਾ ਜਾਂ ਜਿਵੇਂ ਡਿਪਰੈਸ਼ਨ ਜਿਹਨੂੰ ਅੱਜ ਕੱਲ੍ਹ ਕਹਿ ਦਿੰਦੇ ਆ। ਸੋ ਹਿਪਨੋਥੈਰੇਪੀ ਦੇ ਵਿੱਚ ਇਹਦਾ ਬੜਾ ਤਕੜਾ ਇਲਾਜ ਆ। ਹੋਰ ਵੀ ਇੱਦਾਂ, ਕਿਉਂਕਿ ਤਨ ਦੀਆਂ ਬਿਮਾਰੀਆਂ ਤਾਂ ਬਹੁਤ ਘੱਟ ਹੁੰਦੀਆਂ ਨੇ, ਮਨ ਕਰਕੇ ਬੰਦੇ ਬਹੁਤ ਜ਼ਿਆਦਾ ਪੀੜਤ ਨੇ। ਸੋ ਹਿਪਨੋਥੈਰੇਪੀ ਹੈ ਜਿਹੜੀ ਸਾਡੇ ਮਨ 'ਤੇ ਕੰਮ ਕਰਦੀ ਹੈ। ਜਿਵੇਂ ਕਈ ਵੀਰ ਕੋਈ ਨਸ਼ਿਆਂ ਦੇ ਸ਼ਿਕਾਰ ਹੋ ਜਾਂਦੇ ਆ, ਮਾੜੀਆਂ ਆਦਤਾਂ ਦੇ ਸ਼ਿਕਾਰ ਹੋ ਜਾਂਦੇ ਆ, ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਆ। ਸੋ ਇਹ ਇਸ ਥੈਰੇਪੀ ਰਾਹੀਂ ਬੜੇ ਸੋਹਣੇ ਢੰਗ ਨਾਲ ਆਪਣੇ ਆਪ ਨੂੰ ਤੰਦਰੁਸਤ ਰੱਖਿਆ ਜਾ ਸਕਦਾ। ਸੋ ਕਿੰਨੀਆਂ ਥੈਰੇਪੀਆਂ ਵੀਰ ਤੁਹਾਡੀਆਂ ਹੋਈਆਂ?
ਮੈਂ ਦੋ ਕੀਤੀਆਂ ਸੀ।
ਤੇ ਹੁਣ ਤੁਸੀਂ ਕੀ ਮਹਿਸੂਸ ਕਰਦੇ ਹੋ?
ਹੁਣ ਵਧੀਆ, ਚੜ੍ਹਦੀ ਕਲਾ ਜੀ।
ਹਾਂ, ਹੁਣ ਮਨ ਦੀ ਚੜ੍ਹਦੀ ਕਲਾ, ਕਿਉਂਕਿ ਗੁਰ- ਗੁਰਬਾਣੀ ਦਾ ਵੀ ਫਰਮਾਨ ਆ, ਮਨ ਨਾ ਡਿੱਗੈ ਤਨ ਕਾਹੇ ਕੋ ਡਰਾਏ। ਸੋ ਹਿਪਨੋਥੈਰੇਪੀ ਰਾਹੀਂ ਅਸੀਂ ਆਪਣੇ ਆਪ ਨੂੰ ਤੰਦਰੁਸਤ ਰੱਖ ਕੇ ਚੜ੍ਹਦੀ ਕਲਾ ਵਿੱਚ ਰਹਿ ਸਕਦੇ ਹਾਂ। ਸੱਚੇ ਪਾਤਸ਼ਾਹ ਸਭਨਾਂ ਦਾ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।